ਹੈਲੋ।
ਹੈਲੋ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ।
ਤੇ ਕਹਿੰਦੇ ਮਾਤਾ ਦੀ
ਮਾਤਾ ਵੀ ਆਵੇ ਇੱਥੇ ਆ।
ਕਰਾਂਗਾ।
ਕੋਈ ਨਹੀਂ, ਕਰਾ ਦਿੰਦਾ, ਦੱਸੋ ਕੀ ਗੱਲ ਹੈ? ਆਉਂਦਾ ਹੀ ਹੈ ਨਾ?
ਆਉਣ ਡਏ ਹਾਂ, ਦਿੱਲੀ ਆ ਗਏ ਹਾਂ।
ਹਾਂ।
ਤੇ ਉਹ ਫੇਰ ਸੀ ਉਹ ਸਾਰਾ ਫੋਨ ਆ ਗਿਆ ਸੀ।
ਅੱਛਾ।
ਤੇ ਛੁੱਟੀ ਕੈਂਸਲ ਹੋ ਗਈ ਆ ਤੇ ਵਾਪਸ ਜਾਣਾ ਪੈਣਾ ਸਾਨੂੰ ਹੁਣ।
ਲੈ, ਕੈਂਸਲ ਹੋ ਗਈ ਹੈ, ਇਹ ਕੀ ਗੱਲ ਹੋਈ ਭਲਾ?
ਆਹੋ, ਹੁਣ ਫੇਰ ਬੁਲਾ ਲਿਆ ਵਾਪਸ ਤੇ ਅਸੀਂ ਤੇ ਬੜੇ ਚਾਅ ਨਾਲ ਆਉਣ ਡਏ ਹਾਂ।
ਉਹ ਕਰ ਲਓ ਗੱਲ।
ਆਹ ਤਾਂ ਜਾਣਾ ਪੈਣਾ, ਚਲੋ ਕੋਈ ਨਹੀਂ ਆ। ਹੁਣ ਤੁਸੀਂ ਫਿਰ ਸਾਰੋ ਜਿੱਦਾਂ ਵੀ ਹੈਗਾ ਘਰ ਦੇ ਘਰ ਦੇ ਚੱਲ ਜਾਓ ਮਹਾਰਾਜ ਜੀ ਕੇ ਨਾਲ।
ਜਾਂ ਮੇਰੇ ਨਾਲ ਗੱਲ ਕਰਾ।
ਆ ਮੰਮੀ ਨਾਲ ਕਰ ਲਓ।
ਕਰਾਓ ਗੱਲ।
ਹੈਲੋ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਉਹ ਏਦਾਂ ਹੀ ਸੀ ਉਹ ਸਾਹਿਬ ਦਾ ਫੋਨ ਆ ਗਿਆ, ਅਸੀਂ ਦਿੱਲੀ ਆ ਗਏ ਹਾਂ।
ਹੂੰ, ਕੀ ਹਾਲ? ਅੱਛਾ।
ਤੇ ਫੇਰ ਸਾਨੂੰ ਵਾਪਸ ਜਾਣਾ ਪੈ ਗਿਆ ਵਾ ਤੇ ਹੁਣ ਹੁਣ ਜਾਣਾ ਪੈਣਾ ਵਾ। ਤੇ ਤੁਸੀਂ ਐਂ ਕਰੋ, ਕੋਈ ਨੀ ਲਿਖਿਓ ਮਹਾਰਾਜ ਦਾ ਨਾਂ ਤੇ ਤੁਸੀਂ ਫਿਰ ਉਦੋਂ ਘਰ ਦੇ ਘਰ ਦੇ ਜੀ ਚੱਲ ਜਾਓ, ਲੈ ਆਓ ਕੁੜੀ ਵੀ, ਹੋਰ ਕੀ ਆ।
ਨਹੀਂ, ਅਹ, ਸਾਰੇ ਹੈਗਾ, ਹੋਰ ਵੀ ਬੰਦੇ ਆਏ ਸੀ ਛੁੱਟੀ ਨਾਲ?
ਨਾ, ਉਹ ਅਸੀਂ ਛੇ ਸੱਤ ਜਾਣੇ ਹੈਗੇ।
ਅੱਛਾ।
ਆਹੋ, ਸਾਰੇ ਵਾਪਸ ਚੱਲੇ ਆਂ, ਸਾਰੇ ਵਾਪਸ ਸੱਦ ਲਏ ਆ।
ਤੇ ਤੁਸੀਂ ਗਾੜੀਓ ਕਹਿਣਾ ਸੀ ਕੋਈ ਪਾਓ ਐਮਰਜੈਂਸੀ।
ਅਸੀਂ ਤੇ ਬੜੀ ਤਿਆਰੀ ਚ ਆਉਣ ਦੇ, ਬੜੇ ਚਾਵਾਂ ਨਾਲ ਆਉਂਦੇ ਹਾਂ ਵੀ ਹੈਂ ਤੇ ਹੁਣ ਆ ਤੇ ਵਿੱਚ ਆ ਟੈਨਸ਼ਨ ਜੀ ਪਾ।
ਅੱਛਾ। ਆ ਚੰਗੀ ਗੱਲ ਦੱਸ ਅੱਗ ਮੈਂ ਕੀ ਗੱਲ ਮੈਂ ਕੀ ਕਰਾਂ ਹੁਣ ਕੱਲੀ?
ਹਾਂ, ਕੋਈ ਨੀ ਆ ਨਾ, ਘਰ ਦੇ ਜੀ ਜਾਓ ਤੁਸੀਂ, ਕੋਈ ਨੀ ਲੈ ਆਓ ਮਹਾਰਾਜ ਦਾ ਲੈ ਕੇ ਨਾ ਬਾਬਾ ਦੀਪ ਸਿੰਘ ਨਾਲ ਆਪਣੇ, ਕਿਹੜੀ ਗੱਲ ਆ।
ਚਲੋ।
ਨਾ ਕੋਈ ਨੀ ਆ, ਮਹਾਰਾਜ ਚੰਗਾ ਹੀ ਕਰੂ ਜੋ ਕਰੂਗਾ।
ਤੁਸੀਂ ਤਾਂ ਹੋਰ ਹੀ ਟੈਨਸ਼ਨ ਪਾਤੀ। ਹਮ,
ਟੈਨਸ਼ਨ ਦਾ ਮੈਨੂੰ ਨੀ ਟੈਨਸ਼ਨ ਹੈਗੀ, ਆਪਾਂ ਨੂੰ ਹੁੰਦੀ ਹੈ, ਚਾਅ ਹੁੰਦਾ ਬੱਚਿਆਂ ਦਾ।
ਹਮ, ਚਲੋ ਠੀਕ।
ਹੂੰ, ਮੈਂ ਤਾਂ ਅੱਗੇ ਵੇਖ ਰਿਹਾ ਸੁੱਖ ਚੁੱਪ ਚੁੱਪ ਜੇ ਬੋਲਣ ਡਿਆ ਮੈਂ।
ਸੁੱਖ ਨੇ ਤਾਂ ਉੱਥੇ ਸਿਰ ਸੁੱਟ ਲਿਆ ਵਿਚਾਰੇ ਨੇ।
ਚੱਲ ਕੋਈ ਨੀ, ਕੋਈ ਨੀ, ਮਹਾਰਾਜ ਕਰੂ ਕਿਰਪਾ।
ਠੀਕ ਆ।
ਠੀਕ ਠੀਕ ਠੀਕ।
ਲੈ ਭੂਆ ਜੀ, ਕੀ ਕਰਾਂ ਮੈਂ ਹੁਣ ਫਿਰ? ਸਾਰੀਆਂ ਜ਼ਿੰਮੇਵਾਰੀਆਂ ਮੈਂ ਨਿਭਾਉਣ ਡਈ ਆ। ਛੁੱਟੀ ਕੈਂਸਲ ਹੋ ਗਈ ਆ, ਨੌਕਰੀ ਵਾ ਨੌਕਰੀ ਕੇ ਤੇ ਨਖਰਾ ਕੀ।
ਇਹ ਤਾਂ ਹੈ ਹੀ ਆ।
ਅੱਠ ਦਸ ਬੰਦੇ ਹੀ ਜਿਹੜੇ ਛੁੱਟੀ ਆਉਣ ਡਏ ਸੀ, ਜਿੱਦਾਂ ਆਉਂਦੇ ਹੀ ਆ ਸਾਰੇ ਇਕੱਠੇ, ਤੇ ਦਿੱਲੀਓਂ ਫੇਰ ਸਾਰਿਆਂ ਨੂੰ ਵਾਪਸ ਬੁਲਾ ਲਿਆ।
ਹੂੰ। ਹੂੰ। ਹੂੰ।
ਅੱਗੇ ਮਸਾਂ ਛੁੱਟੀ ਲਈ, ਅੱਗੇ ਕਿਹੜੀ ਦਿੰਦੇ ਸੀ ਛੁੱਟੀ।
ਲੜਾਈ ਲੜੂਈ ਲੱਗੀ ਕਰਕੇ ਫੌਜੀਆਂ ਦਾ ਤੇ ਬਹੁਤ ਔਖਾ ਹੋਇਆ ਪਿਆ।
ਇਹ ਫਿਰ
ਤੇ ਹੁਣ ਮੈਨੂੰ ਦੱਸ ਹੁਣ ਮੈਂ
ਨੌਕਰੀ ਕੀ ਤੇ ਆਂਦੇ ਹੁੰਦੇ ਨਖਰਾ ਕੀ, ਇਹ ਤਾਂ ਫਿਰ ਸਰਕਾਰ ਦੇ ਬੱਝੇ ਆ।
ਹੁਣ ਕਿੱਦਾਂ ਕਰਾਂ ਭੈਣ ਜੀ?
ਹੂੰ।
ਕਰਨਾ ਕੀ ਆ, ਵਾਹਿਗੁਰੂ ਦਾ ਨਾਮ ਲੈ ਕੇ ਤੇ ਕੁੜੀ ਵਿਆਹ ਕੇ ਤੇ ਘਰ ਲਿਆਇਆ, ਚੁੰਨੀ ਚੜਾਵਾ ਕਰਕੇ। ਉਹ ਉਹਨਾਂ ਨੂੰ ਵੀ ਪਤਾ ਹੀ ਆ ਕਿ ਛੁੱਟੀ ਨਹੀਂ ਮਿਲਦੀ।
ਉਹ ਹੈ ਤੇ ਚਲੋ ਭਾਵੇਂ ਆਪਣਾ ਚੁੰਨੀ ਚੜਾਏ, ਫੇਰ ਚੱਲ ਪਿਓ ਪੁੱਤ ਸੌ ਹਨਾ ਨਿਆਣਿਆਂ ਦੇ ਵਿੱਚ ਹੁੰਦਾ।
ਆਹੋ, ਹੁੰਦਾ ਤਾਂ ਹੈ ਹੀ ਆ, ਫਿਰ ਵੀ ਪਿਓ ਨੇ ਗਾੜੀ ਲਾ ਕੇ ਤੁਰਨਾ, ਨਾਲ ਪੁੱਤ ਨੇ ਮਗਰ ਤੁਰਨਾ।
ਇਹ ਤਾਂ ਹੈ ਹੀ ਆ ਹੂੰ। ਹਾਂ।
ਚਲੋ ਫਿਰ ਹੁਣ ਉਹ ਵੀ ਬੱਚਾ ਹੀ ਮੁੜ ਗਿਆ।
ਆਹੋ, ਉਹਦਾ ਵੀ ਦਿਲ ਕਰਦਾ ਸੀ ਮੈਂ ਵੇਖਾਂ।
ਜੱਗੇ ਨੂੰ ਫੋਨ, ਜੱਗੇ ਨੇ ਵੀ ਨੀ ਕੋਈ ਸੁ- ਸੁਰ ਪਤਾ ਦਿੱਤਾ। ਸਾਰੇ ਹੀ ਉਹ ਲੋਕਾਂ ਨੇ ਆਖਣਾ ਚੰਗਾ ਵਿਆਹ ਕੀਤਾ ਨਾ, ਕੁੜੀ ਦਾ ਪਿਓ ਵੀ ਬਾਹਰ, ਉਹ ਵੀ ਡਾਲਰਾਂ ਨੂੰ ਪੈ ਗਿਆ, ਉਹ ਵੀ ਨਹੀਂ ਆਇਆ।
ਹਾਂ।
ਤੇ ਸਾਡੇ ਇਹਨੂੰ ਤੇ ਚਾਅ ਵਾਧੂ ਸੀਗਾ ਤੇ ਬੜਾ ਦੱਸ ਟੈਨਸ਼ਨ ਹੋਰ ਹੀ ਪਾਤੀ ਮੈਨੂੰ ਤੇ। ਦੱਸ ਕੀ ਕਰਾਂਗੇ ਆਪਾਂ ਕੱਲੀਆਂ।
ਚਲੋ ਕੀ ਕਰ ਕੀ ਕਰ ਸਕਦੇ ਹੁਣ ਫਿਰ।
ਫਿਰ ਇਹ ਵੀ ਸਰਕਾਰ ਦੇ ਹੋਏ ਬੰਦੇ, ਕੁਲਵਿੰਦਰ ਪੁਰ ਵੀ ਸਰਕਾਰ ਨਾਲ।
ਹਮ, ਇਹ ਤਾਂ ਫਿਰ ਹੁਣ ਕਰਨਾ ਹੀ ਪੈਣਾ ਆਪਾਂ ਨੂੰ ਜਿਹੜਾ ਆਪਾਂ ਰੋਜ਼ਾ।
ਤੇ ਅੱਜ ਤੇ ਇੰਨਾ ਚਾਅ ਸੀ ਕਿ ਚੱਲ ਅੱਜ ਰਾਤ ਨੂੰ ਆ ਜਾਣਾ ਘਰੇ।
ਹਾਂ।
ਚਲ ਕੋਈ ਨੀ, ਦਿਲ ਨਾ ਛੱਡੀ।
ਚਲੋ ਬੰਦਿਆਂ ਨਾਲ ਹੀ ਰੌਣਕਾਂ ਹੁੰਦੀਆਂ ਵਾ।
ਹਾਂ, ਬਾਬੇ ਸ਼ਹੀਦ ਨਾਲ ਆ।
ਹਾਂ ਤੇ ਤੇ ਹਾਂ।
ਹੁੰਦਾ ਤੇ ਇਹ ਆ ਵੀ ਆ ਉਹ ਵੀ ਨਾਲ ਗਾੜੀ ਲਾ ਕੇ ਜਾਂਦਾ।
ਹਮ,
ਇਹ ਤੇ ਲੋਕ ਆਖਣਾ ਖਰੇ ਉਹ ਗੱਲ ਕੀਤੀ ਵੀ ਬੁੱਢੀ ਆਪ ਉਧਰੀ ਖਰੇ ਬੰਦੇ ਨੂੰ ਸੱਦਿਆ ਨੀ, ਹੁਣ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ।
ਇਹ ਤਾਂ ਹੈ, ਕਿਸੇ ਦਾ ਮੂੰਹ ਥੋੜੀ ਫੜ ਲੈਣਾ, ਲੋਕਾਂ ਨੇ ਤਾਂ ਗੱਲਾਂ ਕਰ ਹੀ ਲੈਣੀਆਂ, ਪਰ ਜਿਹਦੇ ਘਰ ਹੋਵੇ ਉਹਨੂੰ ਪਤਾ ਹੁੰਦਾ ਵਾ।
ਚਲੋ ਜੋ ਉਹਨੂੰ ਚੰਗਾ ਲੱਗੇ। ਕੋਈ ਨੀ ਸੁੱਖ, ਤੂੰ ਵੀ ਨਾ ਦਿਲ ਚ ਕੁਛ ਕਰੇ ਪੁੱਤ।
ਹਾਂ
ਉਹ ਤਾਂ ਹੈਗਾ ਹੀ ਆ ਤਾਈ, ਹੁੰਦਾ ਤੇ ਹੈ ਹੀ ਆ ਨਾ।
ਹੁੰਦਾ ਵਾ ਚਾਅ ਬਥੇਰਾ ਹੁੰਦਾ, ਪਰ ਹੁਣ ਉਹਦੇ ਵੱਸ ਦਾ ਰੋਗ ਨੀ ਨਾ, ਉਹਨੂੰ ਛੁੱਟੀ
ਹਾਂ ਹਮ,
ਬਾਕੀ ਤਾਂ ਅਸੀਂ ਕੰਮਕਾਰ ਸਾਰੇ ਕਰਦੇ ਸੀ ਆ, ਚੱਲ
ਨੀ ਮਿਲੀ। ਆਹੋ,
ਕਰ ਲਏ।
ਗਾੜੀ ਲਾ ਕੇ ਇਹਨਾਂ ਕਾਰਜ ਕਰ।
ਹਾਂ ਹਾਂ, ਇਹ ਤਾਂ ਹੈ ਹੀ ਹੈ। ਹਮ,
ਉਹਨੂੰ ਫਿਰ ਛੁੱਟੀ ਨੀ ਮਿਲੀ, ਉਹ ਕੀ ਕਰ ਸਕਦਾ?
ਨਹੀਂ, ਛੁੱਟੀ ਤਾਂ ਮਿਲੀ ਆ ਵਿਚਾਰਿਆਂ ਨੂੰ, ਰਾਹ ਚ ਹੀ ਫਿਰ ਲੈ ਗਏ ਵਾ ਫੋਨ ਆਉਣ
ਹਮ,
ਕੋਈ ਉਹਨਾਂ ਨੂੰ ਵੀ ਕੋਈ
ਕਰਕੇ।
ਕੋਈ ਮਜਬੂ
ਐਮਰਜੈਂਸੀ ਪੈ ਗਈ ਹੋਣੀ।
ਮਜਬੂਰੀ ਆ ਤੇ ਲੜਾਈ ਲੱਗੀ, ਕੋਈ ਗੱਲ ਹੋਈ ਆ ਤੇ ਉਹਨਾਂ ਨੇ ਸੱਦ ਲਿਆ।
ਆਹੋ,
ਸੱਦ ਲਏ ਆ।
ਕੋਈ ਐਮਰਜੈਂਸੀ ਪੈ ਗਿਆ ਉਹ ਕੰਮ।
ਹਾਂ।
ਨਹੀਂ ਤਾਂ ਉਹ ਕਿੱਥੋਂ ਰਹਿਣ ਵਾਲਾ ਸੀ।
ਨਾ ਨਾ।
ਸਾਢੇ ਪੰਜ ਹੋ ਗਏ ਆ, ਅਜੇ ਤੱਕ ਕੁੜੀਆਂ ਆਈਆਂ ਨਹੀਂ ਆ, ਪਤਾ ਨਹੀਂ ਕਿੱਥੇ ਰਹਿ ਗਈਆਂ। ਫੋਨ ਕਰਕੇ ਪੁੱਛਦੀ ਆ ਭਲਾ। ਨਾਲ ਉਹ ਵੀ ਗਈ ਆ ਦੂਜੀ, ਤੇ ਉਹਦੇ ਵੀ ਘਰ ਦੇ ਸਗੋਂ ਡਏ ਹੋਣੇ ਆ, ਕਾਹਲੇ ਪੈਣ ਡਏ ਹੋਣੇ। ਹੈਲੋ।
ਹੈਲੋ, ਹਾਂਜੀ ਮੰਮੀ।
ਹਾਂਜੀ ਪੁੱਤ, ਉਹ ਕੀ ਕਹਿੰਦੇ ਆ, ਸਮਾਨ ਅਜੇ ਖਰੀਦਿਆ ਨਹੀਂ ਆ? ਟਾਈਮ ਵੇਖੋ ਕਿੰਨਾ ਹੋ ਗਿਆ।
ਉਹ ਆ ਗਏ ਮੰਮੀ, ਆਵੇ ਅੱਡੇ 'ਚ ਉਤਰ ਗਏ ਆ ਆਟੋ ਤੋਂ।
ਅੱਛਾ। ਤੇ
ਹੂੰ ਉਹ ਰਸ਼ ਜਿਹਾ ਬੜਾ ਸੀ ਬਾਜ਼ਾਰ ਦੇ ਵਿੱਚ ਤੇ ਸਮਾਨ ਲੈਂਦਿਆਂ ਟਾਈਮ ਲੱਗ ਗਿਆ, ਤੇ ਵੈਸੇ ਸਮਾਨ ਸਾਰਾ ਚਲਾ ਗਿਆ।
ਚਲ ਆ ਜਾਓ ਫਿਰ, ਹਨੇਰਾ ਵੀ ਹੋਣ ਡਿਆ ਵਾ।
ਠੀਕ ਨਹੀਂ, ਆ ਗਏ ਆ ਗਏ ਬਸ।
ਹਾਂ, ਠੀਕ ਹੈ।
ਦੀਦੀ, ਮੈਨੂੰ ਭਾਵੇਂ ਝਿੜਕਾਂ ਪੈਣ, ਮੈਂ ਤੁਹਾਡੇ ਨਾਲ ਲੇਟ ਹੋ ਗਈ ਹਾਂ।
ਨਹੀਂ ਮੰਮੀ ਕੁਛ ਨਹੀਂ ਕਹਿੰਦੇ, ਮੈਨੂੰ ਫੋਨ ਆ ਗਿਆ ਸੀ, ਮੈਂ ਕਿਹਾ ਆਂਦੇ ਪਏ ਰਸਤੇ 'ਚ।
ਠੀਕ।
ਆ ਗਈਆਂ ਜੇ?
ਹਾਂਜੀ ਆਂਟੀ ਜੀ।
ਅੱਛਾ, ਬੜਾ ਟਾਈਮ ਲਾਤਾ ਤੁਸੀਂ।
ਉਹ ਰਸ਼ ਬੜਾ ਸੀ ਮੰਮੀ ਜੀ, ਤਾਂ ਫਿਰ ਸਮਾਨ ਤੇ ਚਲੋ ਸਾਰਾ ਹੀ ਆ ਗਿਆ।
ਅੱਛਾ।
ਹਮ ਹੁਣ ਤੁਸੀਂ ਬਣਾ ਲਈ ਰੋਟੀ ਰਾਟੀ?
ਹਾਂ, ਰੋਟੀ ਤੇ ਬਣਾ ਲਈ ਮੈਂ, ਦਾਲ ਬਣਾਈ।
ਠੀਕ ਹੈ।
ਹਾਂ, ਲਿਆਵਾਂ ਫਿਰ ਰੋਟੀ ਰਾਟੀ ਕੋਈ?
ਨਹੀਂ ਆਂਟੀ ਜੀ, ਅਸੀਂ ਤਾਂ ਬਰਗਰ ਖਾ ਕੇ ਆਏ, ਇਹ ਨਹੀਂ ਕੁਛ ਖਾਣਾ।
ਹਮ ਕੁਛ ਨੀ।
ਉਹ ਬਰਗਰ ਖਾ ਕੇ ਆਈ ਜੀ?
ਹਾਂਜੀ।
ਹਾਂਜੀ।
ਅੱਛਾ, ਭਰ ਗਿਆ ਢਿੱਡ
ਹਾਂ, ਫਿਰ ਕੰਮ,
ਹਾਂਜੀ।
ਬਰਗਰ ਨਾਲ?
ਹਾਂ ਫਿਰ ਸਮਾਨ ਸਮੂਨ ਲੈਂਦੇ ਥੋੜਾ ਜਿਹਾ, ਫਿਰ ਭੁੱਖ ਲੱਗ ਗਈ ਤੇ ਫਿਰ ਕਿਹਾ ਘਰੇ ਜਾ ਕੇ ਫੇਰ ਮੰਮਾ ਨੂੰ ਤੰਗ
ਅੱਛਾ।
ਸਵਾਦ ਹੀ?
ਕਰਾਂਗੇ।
ਹਾਂਜੀ ਹਾਂਜੀ।
ਠੀਕ ਆ, ਚਲੋ ਦਿਖਾਓ ਕੀ ਲੈ ਕੇ ਆਈਆਂ ਜੀ।
ਆਂਟੀ ਜੀ, ਵੇਖੋ, ਦੀਦੀ ਨੂੰ ਮੈਂ ਚੂੜਾ ਪਸੰਦ ਕਰਕੇ ਦਿੱਤਾ। ਲੀਰੇ ਵੀ।
ਅੱਛਾ, ਸੋਹਣਾ ਹੈ ਰੰਗ ਤੇ।
ਦੀਦੀ
ਵਧੀਆ। ਹਮ, ਹੀਰੇ ਵੀ ਸੋਹਣੇ ਆ, ਬੜੇ ਸੋਹਣੇ ਲੱਗ ਵਿੱਚ ਜੜੇ ਆ।
ਇਹ ਚੀਜ਼ਾਂ ਪਸੰਦ ਕਰਦੇ ਥੋੜਾ ਟਾਈਮ ਲੱਗ ਜਾਂਦਾ ਵਾ।
ਮੈਂ
ਹਾਂ, ਤੇ ਇਹਨੂੰ ਵੀ ਲੈ ਦੇਣਾ ਸੀ ਕੁਛ ਕੇ।
ਇਹ ਕਹਿੰਦੀ ਮੈਂ ਕੁਛ ਪਾਉਂਦੀ ਨੀ ਇਹੋ ਜਿਹਾ।
ਨਹੀਂ ਆਂਟੀ ਜੀ, ਮੈਂ ਸਿੰਪਲ ਹੀ ਰਹਿੰਦੀ ਹਾਂ, ਮੈਂ ਨਹੀਂ ਪਾਉਂਦੀ।
ਹੈਂ? ਨਹੀਂ, ਤੂੰ ਕੁਛ ਲੈ ਲੈਣਾ ਸੀ, ਸੈੱਟ ਸੁੱਟ ਲੈ ਲੈਣਾ ਸੀ ਵਿਆਹ ਤੇ ਪਾਉਣ ਨੂੰ।
ਨਹੀਂ ਪਾਉਣਾ।
ਕਿਹਾ ਸੀ ਬਥੇਰਾ, ਕਹਿੰਦੀ ਨਹੀਂ।
ਨਹੀਂ ਪਾਉਣਾ।
ਹਾਂ, ਸੂਟ ਵਿਖਾ ਫਿਰ।
ਸੂਟ ਮੰਮੀ ਆ ਬਣ ਗਏ ਬੁਟੀਕ ਤੋਂ ਵਧੀਆ, ਦੋਵੇਂ ਰੈਡੀ ਹੋ ਗਏ ਆ।
ਅੱਛਾ, ਦੇਖ ਲੈਣੇ ਸੀ ਉੱਥੇ ਪਾ ਕੇ, ਠੀਕ ਆਈ ਹੈ ਸਟਿਚਿੰਗ?
ਨਹੀਂ, ਵੇਖ ਲਿਓ, ਟਰਾਈ ਕਰਕੇ ਦੇਖ ਲਏ, ਹਾਂ ਵਧੀਆ ਹੈ।
ਫਿਟਿੰਗ ਫੁਟਿੰਗ ਵੇਖ ਲੈਣੀ ਸੀ ਚੰਗੀ ਤਰ੍ਹਾਂ।
ਵੇਖ ਲਏ ਸੀ ਉਦੋਂ ਹੀ।
ਹਾਂ,
ਹਮ,
ਠੀਕ ਹੈ। ਚਲ ਕੋਈ ਨਹੀਂ, ਇਹਨੂੰ ਪੁੱਤੇ ਚਲ ਠੀਕ ਹੈ ਫਿਰ।
ਵਧੀਆ ਬਣਾਏ ਵੈਸੇ ਉਹਨੇ। ਮੈਨੂੰ ਤਾਂ ਡਰ ਜਿਹਾ ਸੀ, ਮੈਂ ਕਿਹਾ ਸ਼ਾਇਦ ਵਧੀਆ ਨਹੀਂ।
ਇੱਕੋ ਥਾਂ ਤੇ ਸਾਰਾ ਸਮਾਨ ਰੱਖ ਲਿਓ ਤੇ ਉਹ ਨਾ ਹੋਏ ਮੁੜ ਕੇ ਬੰਦੇ ਨੂੰ ਕਮਲ ਜਿਹਾ ਪੈ ਜਾਏ, ਚੀਜ਼ਾਂ ਨਾ ਲੱਭਣ।
ਹਮ ਠੀਕ। ਹਮ ਹਮ,
ਟੈਚੀ 'ਚ ਨਾ, ਅਲਮਾਰੀ ਵਿੱਚ ਜਾਂ ਟੈਚੀ 'ਚ ਪਾ ਕੇ ਸਮਾਨ ਆਪਣਾ ਸਾਰਾ ਇੱਕੋ ਜਗ੍ਹਾ ਤੇ ਰੱਖ ਲਿਓ।
ਹਾਂਜੀ।
ਹਾਂ।
ਮੰਮੀ, ਤੁਸੀਂ ਕਾਹਤੋਂ ਉਦਾਸ ਜੋ?
ਨਹੀਂ ਪੁੱਤ, ਉਦਾਸ ਤੇ ਨਹੀਂ ਆ ਮੈਂ, ਉਸ ਤਰ੍ਹਾਂ ਹੀ ਖਿਆਲ ਜਿਹਾ ਆ ਗਿਆ ਤੇਰੇ ਪਾਪਾ ਦਾ। ਚਲੋ ਉਹ ਵੀ ਹੁੰਦੇ ਤੇ ਚਲੋ ਉਹ ਵੀ ਖੁਸ਼ੀ ਇਸ ਖੁਸ਼ੀ 'ਚ ਸ਼ਾਮਲ ਹੁੰਦੇ। ਚਲੋ ਕੋਈ ਗੱਲ ਨਹੀਂ।
ਆਂਟੀ ਜੀ, ਚੁੱਪ ਕਰੋ, ਦੀਦੀ ਦਾ ਵਿਆਹ ਖੁਸ਼ੀ ਖੁਸ਼ੀ ਕਰਦੇ, ਟੈਨਸ਼ਨ ਕਿਉਂ ਲੈਂਦੇ ਜੇ? ਚੁੱਪ ਕਰੋ। ਕਿੰਨਾ ਵਧੀਆ ਵਾ ਦੀਦੀ ਦਾ, ਕਿੰਨਾ ਵਧੀਆ ਦੀਦੀ ਨੂੰ ਪਰਿਵਾਰ ਮਿਲਿਆ ਵਾ।
ਨਹੀਂ ਬਸ ਚਲੋ। ਚਲੋ ਮਹਾਰਾਜ ਸੱਚੇ ਪਾਤਸ਼ਾਹ ਸਾਰੇ ਕੰਮ ਵਧੀਆ ਵਧੀਆ ਕਰੇ।
ਚੁੱਪ ਕਰੋ। ਹਾਂਜੀ।
ਬਸ ਮਜਬੂਰੀਆਂ ਹੀ ਆ ਘਰਾਂ ਦੀਆਂ। ਚੱਲ ਕੋਈ ਨਹੀਂ ਪੁੱਤ, ਅਸੀਂ ਵੀ ਕੁਛ ਜਲਦਬਾਜ਼ੀ 'ਚ ਹੋ ਗਿਆ ਸਾਰਾ ਕੁਛ। ਮਹਾਰਾਜ ਸੱਚੇ ਪਾਤਸ਼ਾਹ ਚੰਗੇ ਚੰਗੇ ਰਿਸ਼ਤੇਦਾਰ ਮੱਥੇ ਲੱਗਣ ਹੁਣ।
ਹਾਂਜੀ।
ਵਾਹਿਗੁਰੂ ਸਾਰਾ ਕੁਛ ਸਹੀ ਕਰੇ। ਕੋਈ ਗੱਲ ਨਹੀਂ।
ਕੋਈ ਨੀ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਸਾਰਾ ਕੁਛ ਵਧੀਆ ਵਧੀਆ ਹੀ ਹੋਊਗਾ।
ਕੋਈ ਨਹੀਂ ਪੁੱਤ।
ਕਿੰਨਾ ਵਧੀਆ ਪਰਿਵਾਰ ਮਿਲਿਆ, ਕੁਛ ਨਹੀਂ ਹੁੰਦਾ।
ਕੋਈ ਨੀ, ਹੁਣ ਪਾਪਾ ਨੂੰ ਵੀ ਫਿਰ ਮਜਬੂਰੀ ਸੀ ਥੋੜਾ, ਕੀ ਕਰ ਸਕਦੇ ਆਪਾਂ ਹੁਣ।
ਚਲੋ।
ਚਲੋ ਕੋਈ ਗੱਲ ਨਹੀਂ।
ਕੋਈ ਨੀ, ਤੁਸੀਂ ਆਪਾਂ ਖੁਸ਼ੀ ਖੁਸ਼ੀ ਟਾਈਮ।
ਬਸ ਮਜਬੂਰੀਆਂ ਹੀ ਆ ਘਰਾਂ ਦੀਆਂ। ਵੇਖ ਲਓ, ਆਪਣੇ ਧੀਆਂ ਪੁੱਤਾਂ ਦੀਆਂ ਖੁਸ਼ੀਆਂ 'ਚ ਵੀ ਨਹੀਂ ਸ਼ਾਮਲ ਹੋ ਸਕਦੇ। ਢਿੱਡ ਪਿੱਛੇ ਕਿੱਥੇ ਕਿੱਥੇ ਪਰਦੇਸੀ ਵਿਚਾਰੇ ਧੱਕੇ ਖਾਂਦੇ ਆ, ਧੱਕੇ ਖਾਂਦੇ ਆ। ਚੱਲ ਕੋਈ ਨਹੀਂ ਪੁੱਤ, ਤੂੰ ਨਹੀਂ ਕੋਈ ਕਿਸੇ ਚੀਜ਼ ਦੀ ਟੈਨਸ਼ਨ ਲੈਣੀ, ਠੀਕ ਹੈ? ਕੋਈ ਨਹੀਂ, ਮਹਾਰਾਜ ਸਭ ਕੁਛ ਠੀਕ ਵਧੀਆ ਕਰੂਗਾ।
ਚਲੋ ਲਿਆਓ ਫਿਰ ਮਾਸੀ। ਕਲਗੀ ਫੜਾ ਲਾ ਲੈਣੀ ਫਿਰ। ਚੱਲ ਫਿਰ ਲਾ।
ਸੋਹਣਾ ਬੜਾ ਬੰਨੀ ਗੰਢ ਮੁੰਡ ਵੇਖ ਕੇ। ਭੈਣ ਜੀ ਕਿੱਥੇ ਗਈ ਆ ਤਾਈ ਇਹਦੀ?
ਆ ਵੇ ਮੰਮੀ ਗਾਂ।
ਆ ਜਾ ਭੈਣ ਜੀ।
ਤਾਂ ਕਰ ਮੱਥੇ ਤੋਂ ਮੇਰਾ।
ਚਲ ਆ ਲੈ ਸਬਜ਼ੀ ਤੇ। ਚਲੋ ਉੱਠੋ ਵਾਗ।
ਕੁਲਵਿੰਦਰ, ਫੋਨ ਕੀਤਾ ਉਹਨਾਂ ਨੂੰ? ਸਿੱਧੇ ਗੁਰਦੁਆਰੇ ਆ ਜਾ।
ਹਾਂਜੀ ਭੈਣ ਜੀ, ਮੈਂ ਫੋਨ ਕੀਤਾ, ਮੈਂ ਕੁੜੀ ਗੁਰਦੁਆਰੇ ਲੈ ਆਓ, ਉੱਥੇ ਪਹਿਲਾਂ ਆਪਾਂ ਆਨੰਦ ਕਾਰਜ ਹੀ ਕਰਨਾ।
ਆਹੋ, ਚਲੋ ਠੀਕ।
ਆਹੋ। ਇੱਧਰ ਬਹਿ ਜਾ, ਬਹਿ ਜਾ, ਬਹਿ ਜਾ।
ਪ੍ਰੀਤੀ ਨੂੰ ਭੇਜ, ਪ੍ਰੀਤੀ ਦੇ।